ਮੈਂ ਜੀ ਤੁਹਾਡਾ ਆਪਣਾ ਸ਼ਗਨ ਖੋਖਰ। ਸੋ ਦੋਸਤੋ, ਇੱਕ ਗੀਤ ਲਿਖਿਆ ਜੀ, ਉਮੀਦ ਕਰਦਾ ਤੁਸੀਂ ਪਸੰਦ ਕਰੋਗੇ ਔਰ ਸ਼ੇਅਰ ਕਰਕੇ ਸਾਡੀ ਸਪੋਰਟ ਕਰੋਗੇ, ਸਾਡਾ ਹੌਸਲਾ ਵਧਾਓਗੇ ਤਾਂ ਕਿ ਅਸੀਂ ਅੱਗੇ ਵਧੀਆ ਲਿਖ ਸਕੀਏ, ਵਧੀਆ ਗਾ ਸਕੀਏ। ਸੋ ਸਾਡੇ ਇਸ ਗੀਤ ਨੂੰ ਕੰਪੋਜ਼ ਕੀਤਾ ਜੀ ਵੱਡੇ ਵੀਰ ਗਗਨ ਸਿੱਧੂ ਜੀ ਨੇ ਔਰ ਇਸ ਗੀਤ ਨੂੰ ਆਵਾਜ਼ ਦੇ ਰਹੇ ਨੇ ਸਾਡੇ ਵੱਡੇ ਵੀਰ ਪੱਟੀ ਦਲਜੀਤ ਜੀ। ਹਾਂਜੀ ਦੋਸਤੋ, ਸੁਣ ਕੇ।
ਸਭ ਤੋਂ ਪਹਿਲਾਂ ਸਾਰੇ ਵੀਰਾਂ ਦਾ, ਦੇਖਣ ਵਾਲਿਆਂ ਦਾ ਦਿਲੋਂ ਧੰਨਵਾਦ, ਔਰ ਜੇ ਪਸੰਦ ਆਈ ਤਾਂ ਬਾਈ ਸ਼ਗਨ ਖੋਖਰ ਦੀ ਕਲਮ ਚੋਂ ਲਿਖਿਆ ਹੋਇਆ ਗੀਤ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਵੀਰ, ਸੁਣ ਕੇ ਯਾਰ। ਹੂੰ ਕਰ ਦਿਓ ਸ਼ੇਅਰ ਭਾਵੇਂ ਕਰ ਦਿਓ ਡਿਲੀਟ, ਤੁਸੀਂ ਫਲੋਪ ਤੁਸੀਂ ਕਰੋ ਹਿੱਟ ਗੀਤ। ਕਰ ਦਿਓ ਸ਼ੇਅਰ ਭਾਵੇਂ ਕਰ ਦਿਓ ਡਿਲੀਟ, ਤੁਸੀਂ ਫਲੋਪ ਤੁਸੀਂ ਕਰੋ ਹਿੱਟ ਗੀਤ। ਜੇ ਬਣੇ ਸਤਿਕਾਰ ਦੇ ਦਿਓ, ਬੇਸ਼ੱਕ ਗਾਲਾਂ ਕੱਢ ਦਿਓ, ਕਰੋ ਪ੍ਰਮੋਟ ਸੱਚ ਨੂੰ, ਝੂਠਿਆਂ ਦਾ ਫਾਹਾ ਵੱਢ ਦਿਓ। ਕਰੋ ਪ੍ਰਮੋਟ ਸੱਚ ਨੂੰ, ਝੂਠਿਆਂ ਦਾ ਫਾਹਾ ਵੱਢ ਦਿਓ। ਹਾੜਾ ਫੂਕੋ ਨਾ ਸਮੈਕਾਂ ਚਿਲਮਾਂ, ਰੱਖੋ ਵੀਰੇ ਸਾਫ ਨੀਤੀਆਂ। ਨਾਲੇ ਇੱਜ਼ਤਾਂ ਗਵਾਉਂਦੇ ਨਾਲੇ ਸ਼ੌਹਰਤਾਂ, ਸਭ ਵੇਚ ਕੇ ਸ਼ਰਾਬਾਂ ਪੀਤੀਆਂ। ਨਾਲੇ ਇੱਜ਼ਤਾਂ ਗਵਾਉਂਦੇ ਨਾਲੇ ਸ਼ੌਹਰਤਾਂ, ਸਭ ਵੇਚ ਕੇ ਸ਼ਰਾਬਾਂ ਪੀਤੀਆਂ। ਜਿਹੜਾ ਵੇਚ ਨਸ਼ੇ ਕਰ ਪੱਟਦਾ, ਐਸੇ ਬੰਦੇ ਦੀਆਂ ਜੜਾਂ ਵੱਢ ਦਿਓ। ਹੱਥ ਜੋੜ ਕਰਾਂ ਬੇਨਤੀ, ਨਸ਼ਿਆਂ ਦਾ ਖਹਿੜਾ ਛੱਡ ਦਿਓ। ਵੀਰੋ ਹੱਥ ਜੋੜ ਕਰਾਂ ਬੇਨਤੀ, ਨਸ਼ਿਆਂ ਦਾ ਖਹਿੜਾ ਛੱਡ ਦਿਓ। ਜਦੋਂ ਹੱਕਾਂ ਲਈ ਨਹੀਂ ਅਸੀਂ ਲੜਨਾ, ਫੇਰ ਰੱਖੇ ਕਾਹਤੋਂ ਆਪਾਂ ਹਥਿਆਰ ਨੇ। ਤੁਸੀਂ ਰੱਖੇ ਐਸੇ ਸ਼ੌਂਕ ਹਾਣੀਓ, ਜਿਹੜੇ ਪਲ ਪਲ ਰਹੇ ਸਾਨੂੰ ਮਾਰਨੇ। ਤੁਸੀਂ ਰੱਖੇ ਐਸੇ ਸ਼ੌਂਕ ਹਾਣੀਓ, ਜਿਹੜੇ ਪਲ ਪਲ ਰਹੇ ਸਾਨੂੰ ਮਾਰਨੇ। ਜੇ ਕੋਈ ਸਾਡੀਆਂ ਵਗਾਰੇ ਅਣਖਾਂ, ਸਾਲਾ ਟਕੂਏ ਗੜਾਸਿਆਂ ਨਾ ਵੱਢ ਦਿਓ। ਹੱਥ ਜੋੜ ਕਰਾਂ ਬੇਨਤੀ, ਅਸਲੇ ਦਾ ਖਹਿੜਾ ਛੱਡ ਦਿਓ। ਵੀਰੋ ਹੱਥ ਜੋੜ ਕਰਾਂ ਬੇਨਤੀ, ਅਸਲੇ ਦਾ ਖਹਿੜਾ ਛੱਡ ਦਿਓ। ਕਰਕੇ ਮੰਡੀਰਾਂ ਇਕੱਠੀਆਂ, ਕੁੜੀਆਂ ਨੂੰ ਜੋ ਵੀ ਘੇਰਦੇ, ਜਦੋਂ ਉਹਨਾਂ ਦੀ ਕੋਈ ਭੈਣ ਤੱਕਦਾ, ਕਿਉਂ ਹਕੀਕਤਾਂ ਤੋਂ ਮੁੱਖ ਫੇਰਦੇ। ਜਦੋਂ ਉਹਨਾਂ ਦੀ ਕੋਈ ਭੈਣ ਤੱਕਦਾ, ਕਿਉਂ ਹਕੀਕਤਾਂ ਤੋਂ ਮੁੱਖ ਫੇਰਦੇ। ਜਿਹੜੇ ਰਾਖੇ ਨੀ ਉਹ ਇੱਜ਼ਤਾਂ ਦੇ, ਉਹ ਕਾਹਦੇ ਵੈਲੀ ਦੱਸਦਿਓ। ਹੱਥ ਜੋੜ ਕਰਾਂ ਬੇਨਤੀ, ਆਸ਼ਿਕੀ ਦਾ ਖਹਿੜਾ ਛੱਡ ਦਿਓ। ਵੀਰੇ ਹੱਥ ਜੋੜ ਕਰਾਂ ਬੇਨਤੀ, ਆਸ਼ਿਕੀ ਦਾ ਖਹਿੜਾ ਛੱਡ ਦਿਓ।
ਮਾਈਆਂ ਦੇ ਮੈਂ ਪਾਵਾਂ ਤਰਲੇ, ਜਣੇ ਖਣੇ ਦੇ ਪੈਰਾਂ ਚੋਂ ਹਟੋ ਡਿੱਗਣਾ। ਸੱਸ ਸਹੁਰਿਆਂ ਨੂੰ ਮਾਪੇ ਜਾਣ ਕੇ ਰਹਿੰਦੇ, ਜ਼ੁਲਮਾਂ ਨਾ ਸਿੱਖ ਲੋ ਨਜਿੱਠਣਾ। ਸੱਸ ਸਹੁਰਿਆਂ ਨੂੰ ਮਾਪੇ ਜਾਣ ਕੇ ਰਹਿੰਦੇ, ਜ਼ੁਲਮਾਂ ਨਾ ਸਿੱਖ ਲੋ ਨਜਿੱਠਣਾ। ਕਿਤੇ ਆਬਰੂ ਨਾ ਖੋ ਕੇ ਬਹਿ ਜਿਓ, ਵਹਿਮਾਂ ਭਰਮਾਂ ਨੂੰ ਪੈਰਾਂ ਹੇਠਾਂ ਮੱਧ ਦਿਓ। ਹੱਥ ਜੋੜ ਕਰਾਂ ਬੇਨਤੀ, ਪੂਜਾ ਮੜੀਆਂ ਮਸਾਣੀਆਂ ਨੂੰ ਛੱਡ ਦੋ। ਹੱਥ ਜੋੜ ਕਰਾਂ ਬੇਨਤੀ, ਪੂਜਾ ਮੜੀਆਂ ਮਸਾਣੀਆਂ ਦੀ ਛੱਡ ਦਿਓ। ਸਾਡਾ ਸ਼ਗਨ ਖੋਖਰ ਸੱਚ ਲਿਖਦਾ, ਰਹਿੰਦਾ ਝੂਠ ਤੇ ਹੰਕਾਰ ਨਾਲ ਅੜਦਾ। ਤੁਸੀਂ ਸਾਰੇ ਮੇਰਾ ਸਾਥ ਬਣ ਜੋ, ਜਿੱਤ ਸਕਦਾ ਨੀ ਕੱਲਾ ਜੰਗ ਲੜਦਾ। ਤੁਸੀਂ ਸਾਰੇ ਮੇਰਾ ਸਾਥ ਬਣ ਜੋ, ਜਿੱਤ ਸਕਦਾ ਨੀ ਕੱਲਾ ਜੰਗ ਲੜਦਾ। ਹੋਵੇ ਅਮਰ ਐਸਾ ਦਾ ਐਸਾ ਮਰਨਾ, ਝੰਡੇ ਜੱਗ ਤੇ ਸ਼ਹੀਦਾਂ ਵਾਂਗ ਗੱਡ ਦਿਓ। ਗੀਤਕਾਰੋ ਗਾਇਕੋ ਲਿਖੋ ਗਾਓ ਵਧੀਆ, ਮਾੜਾ ਲਿਖਣਾ ਤੇ ਗਾਉਣਾ ਛੱਡ ਦਿਓ। ਗੀਤਕਾਰੋ ਗਾਇਕੋ ਲਿਖੋ ਗਾਓ ਵਧੀਆ, ਮਾੜਾ ਲਿਖਣਾ ਤੇ ਗਾਉਣਾ ਛੱਡ ਦਿਓ। ਧੰਨਵਾਦ ਜੀ।
ਧੰਨਵਾਦ ਜੀ।